Faridkot ਦੇ ਪਿੰਡ ਪੱਕਾ 'ਚ ਕੱਲ੍ਹ ਦੇਰ ਸ਼ਾਮ ਜ਼ਮੀਨ ਦੇ ਵਿਵਾਦ ਨੂੰ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਤੇ ਹਮਲਾ ਕਰ ਦਿੱਤਾ, ਜਿਸ ਵਿੱਚ ਇੱਕ ਵਿਅਕਤੀ ਤੇ ਗੰਭੀਰ ਸੱਟਾਂ ਵੱਜੀਆਂ ਹਨ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਤੇ ਕੁੱਟਮਾਰ ਦਾ ਸ਼ਿਕਾਰ ਕੁਲਵੀਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਖੇਤ ਦੇ ਨਾਲ ਲੱਗਦੇ ਖੇਤ ਦੀ ਵੱਟ ਦੀ ਨਿਸ਼ਾਨਦੇਹੀ ਹੋਣ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਖੇਤ ਦੀ ਵੱਟ ਬਣਾਈ ਗਈ ਸੀ, ਪਰ ਅੱਜ ਉਹਨਾਂ ਦੇ ਗੁਆਂਢੀ ਖੇਤ ਦੇ ਮਾਲਕ ਵੱਲੋਂ ਆਪਣੇ ਨਾਲ ਵੀਹ ਪੱਚੀ ਬੰਦੇ ਲਿਆ ਕੇ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਦੋਸ਼ੀ ਪਾਇਆ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਬਾਈ, ਕੀ ਨਾਂ ਤੁਹਾਡਾ?
ਬਾਈ ਕੁਲਵੀਰ ਸਿੰਘ ਸਨ ਰੇਸ਼ਮ ਸਿੰਘ।
ਬਾਈ, ਇੱਕ ਵੀਡੀਓ ਵਾਇਰਲ ਹੋਈ ਹੈ ਜਿਸ ਵਿੱਚ ਦੇਖਿਆ ਗਿਆ ਕਿ ਤੁਸੀਂ ਜਦੋਂ ਵਾਹੀ ਕਰ ਰਹੇ ਸੀ, ਤੁਹਾਡੇ ਤੇ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਗਿਆ।
ਹਾਂ, ਜ਼ਰੂਰ ਹੋਇਆ ਜੀ।
ਕੀ ਗੱਲ ਕੀ ਹੋਈ ਸੀ?
ਗੱਲ ਇਹ ਸੀ ਬਈ ਸਾਡਾ ਨਾ ਵੱਟ, ਅਸੀਂ ਕਹਿੰਦੇ ਸੀ ਮਿਣ ਕੇ ਪਾ ਲਓ ਵੱਟ, ਨਿਸ਼ਾਨਦੇਹੀ ਹੋਈ ਗਈ ਸੀਗੀ।
ਕਿੰਨਾ ਨਾਲ ਸੀ ਝਗੜਾ, ਕਿੰਨਾ?
ਅਹ ਆਪਣੇ ਗਵੰਡੀਆਂ ਨਾਲ ਝਗੜਾ ਸੀਗਾ।
ਅੱਛਾ ਜੀ।
ਤੋਂ ਨਾਂ ਨਹੀਂ ਮੁੰਡੇ ਦਾ ਮੈਨੂੰ ਪਤਾ, ਸ਼ਾਰਟ ਚ ਘੁੰਗਰੂ ਘੁੰਗਰੂ ਕਹਿ ਦਿੰਦੇ ਉਹਨੂੰ।
ਠੀਕ ਹੈ।
ਤੇ ਉਹ ਬਈ ਮੈਡਮ ਨਾ ਉਹਨਾਂ ਦੇ ਹੱਕ 'ਚ ਹੀ ਆਉਂਦੀ ਸਾਡੀ ਚੌਂਕੀ, ਕਲੇਰ ਚੌਂਕੀ ਵਾਲੀ ਮੈਡਮ। ਕੋਈ ਪਟਵਾਰੀ ਨਹੀਂ ਸੀ ਨਾਲ, ਕੁਛ ਨਹੀਂ ਸੀ। ਅਸੀਂ ਕਿਹਾ ਮਿਣ ਕੇ ਪਾ ਲਓ, ਭਲਾ ਆਪਦੇ ਬੰਦੇ ਹੀ ਮਿਣ ਕੇ ਪਾ ਲਓ, ਠੀਕ ਆ। ਉਹ ਮੈਡਮ ਦਸ ਮਿੰਟ ਪਹਿਲਾਂ ਸਾਡੇ ਘਰੇ ਆਈ ਆ, ਕਹਿੰਦੀ ਤੁਸੀਂ ਚੌਂਕੀ ਆ ਜਾਓ, ਠੀਕ ਆ। ਤੇ ਦਸਾਂ ਮਿੰਟਾਂ ਬਾਅਦ ਹੀ ਬਈ ਬੰਦੇ ਆ ਜਾਂਦੇ ਸਾਡੇ ਖੇਤ 'ਚ। ਕੋਈ ਫੋਨ ਕਰ ਦਿੰਦਾ ਸਾਨੂੰ, ਕਹਿੰਦਾ ਤੁਹਾਡੇ ਖੇਤ 'ਚ ਨਾ ਟਰੈਕਟਰ ਬੜੇ ਵਾੜੀ ਖੜੇ ਆ। ਬਈ ਅਸੀਂ ਨਾ ਵੇਖਣ ਹੀ ਜਾਂਦੇ ਆ ਰੋਕਣ ਦੇ, ਤੇ ਸਾਨੂੰ ਉਹ ਵੀਡੀਓ ਦੇ ਵਿੱਚ ਵੇਖ ਲਓ, ਰੋਕੀ ਜਾਂਦੇ ਅਸੀਂ ਤੇ ਸਾਡੇ ਤੇ ਹਮਲਾ ਹੋ ਗਿਆ ਤੇ ਬੁਰੀ ਤਰ੍ਹਾਂ ਕੁੱਟਿਆ ਗਿਆ ਬਈ। ਉਹ ਮੇਰੇ ਭਰਾ ਦੀਆਂ ਲੱਤਾਂ ਬਾਹਾਂ ਤੇ ਸਭ ਵੇਖ ਲਓ ਦਾਖਲ ਪਿਆ, ਸਾਰਾ ਕੁਝ ਤੋੜਿਆ ਗਿਆ। ਕੋਈ ਕਾਰਵਾਈ ਨਹੀਂ ਬਈ। ਸਾਡੀ ਇੰਚਾਰਜ ਜਿਹੜੀ ਚੌਂਕੀ ਇੰਚਾਰਜ ਆ, ਉਹ ਕੋਲੇ ਖੜੀ ਵੇਖੀ ਗਈ, ਮੁਲਾਜ਼ਮ ਵੀ ਵਿੱਚ ਹੋਣਗੇ ਵੀਡੀਓ। ਬਈ ਕੋਈ ਕਿਸੇ ਨੇ ਛੜਾਇਆ ਨਹੀਂ, ਛਡਾਉਣ ਦੀ ਤਾਂ ਗੱਲ ਦੂਰ, ਬਈ ਕਿਸੇ ਨੇ ਆਏ ਨਹੀਂ ਕਿਹਾ ਬਈ ਯਾਰ ਇਹ ਤਾਂ ਕੋਈ ਰੌਲਾ ਹੀ ਨਹੀਂ ਜਿਹੜੇ ਰੌਲੇ 'ਚ ਤੁਸੀਂ ਇਹਨਾਂ ਨੂੰ ਕੁੱਟੀ ਜਾਂਦੇ। ਬਈ ਸਾਡਾ ਵਾਹਣ ਉੱਥੇ ਝੋਨਾ ਵਿੱਚ ਲੱਗਾ ਸਾਡਾ ਯਾਰ।
ਬੁਰੀ ਤਰ੍ਹਾਂ ਕੁੱਟ ਮਾਰ ਇਹਨਾਂ ਦੀ ਹੋਈ।
ਹਾਂ, ਬੁਰੀ ਤਰ੍ਹਾਂ।
ਵਿਅਕਤੀ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀ?
ਬਈ ਚਾਲੀ ਜਾਣੇ ਹੋਣਗੇ, ਪੈਂਤੀ ਚਾਲੀ ਜਾਣੇ ਹੋਣਗੇ।
ਤਕਰੀਬਨ ਤੀਹ ਚਾਲੀ ਜਣੇ।
ਅੱਧੇ ਵੀਡੀਓ 'ਚ ਆਏ, ਅੱਧੇ ਨਹੀਂ ਆਏ। ਉਹ ਜਿਹੜਾ ਮੁੰਡਾ ਵੀਡੀਓ ਬਣਾਉਂਦਾ ਸੀ, ਉਹਨੂੰ ਵੀ ਕੁੱਟਣ ਪੈ ਗਏ ਜੀ।
ਕਿੰਨੇ ਕਿੰਨੇ ਜਣੇ ਦੇ ਹੁਣ ਸੱਟਾਂ ਮਾਰੀਆਂ ਨੇ?
ਸੱਟਾਂ ਮੇਰੇ ਭਰਾ ਦੇ ਮਾਰੀਆਂ, ਮੇਰੇ ਕੱਲੀਆਂ ਡਾਂਗਾਂ ਵੱਜੀਆਂ, ਉਹਦੇ ਸ- ਇੱਕ ਜਣੇ ਦੇ ਸੱਟਾਂ ਵੱਜੀਆਂ ਜੀ।
ਕਿੰਨੀਆਂ ਕੁ ਸੱਟਾਂ ਜੀ?
ਬਹੁਤ।
ਸੱਟਾਂ ਬਹੁਤ ਜ਼ਿਆਦਾ ਜੀ, ਦਾਖਲ ਪਿਆ ਜੀ, ਹੁਣੇ ਵੇਖ ਲਓ।
ਕੀ ਹਾਲਤ ਕੀ ਹੁਣ ਉਹਦੀ?
ਹਾਲਤ ਗੰਭੀਰ ਆ ਪੂਰਾ ਜੀ, ਸਿਰ 'ਚ ਸੱਟ ਆ, ਬਾਂਹ ਟੁੱਟ ਗਈ ਆ, ਲੱਤ ਦਾ ਬਈ ਜਾਣੀ ਕਿ ਟੁੱਟਿਆਂ ਵਰਗੀ ਆ ਹਜੇ।
ਬਈ ਜਿਹੜਾ ਤੁਸੀਂ ਝਗੜੇ ਦੀ ਗੱਲ ਕਰਦੇ ਹੋ ਜ਼ਮੀਨ ਦੇ ਵਿਵਾਦ ਨੂੰ ਲੈ ਕੇ, ਪਹਿਲਾਂ ਕੋਈ ਅਦਾਲਤੀ ਤੌਰ ਤੇ ਵੀ ਇਹਦਾ ਕੋਈ ਫੈਸਲਾ ਹੋਇਆ ਸੀ?
ਹਾਂਜੀ। ਨਹੀਂ ਬਈ, ਨਿਸ਼ਾਨਦੇਹੀ ਹੋਈ ਸੀਗੀ। ਸ- ਜਿਹੜੀ ਵੱਟ ਦਾ ਰੌਲਾ ਸੀ ਨਾ, ਉਹਦੇ ਨਾਲ ਥੋੜੇ ਜਿਹੇ ਉਹਨਾਂ ਨੂੰ ਆਏ ਸੀਗਾ ਬਈ ਅਸੀਂ ਵੱਟ ਪਾ ਲਈਏ ਇਹਨਾਂ 'ਚ। ਅਸੀਂ ਆਖਿਆ ਬਈ ਮਿਣ ਕੇ ਪਾ ਲਓ, ਜਿੱਥੇ ਤੁਹਾਡੀ ਵੱਟ ਆਉਂਦੀ ਪਾ ਲਓ, ਸਾਨੂੰ ਕੀ ਇਤਰਾਜ਼ ਆ, ਅਸੀਂ ਤਾਂ ਆਪਦੀ ਪੈਲੀ ਵਾਹੁਣੀ ਆ। ਅਸੀਂ ਮੈਡਮ ਨੂੰ ਵੀ ਮੈਂ ਹੁਣੇ ਕਹਿ ਦਿੰਦਾ, ਮੈਂ ਮੂੰਹ ਤੇ ਕਿਹਾ, ਮੈਂ ਮੈਡਮ ਜੀ ਮਿਣ ਕੇ ਵੱਟ ਪਾ ਲਓ, ਕੋਈ ਠੱਡਾ ਨਹੀਂ ਲੱਗਾ, ਕੋਈ ਕੁਛ ਨਹੀਂ, ਵੀ ਭਲਾ ਦਸ ਬੰਦੇ ਮਿਣ ਕੇ ਪਾ ਲਓ। ਕੋਈ ਪਿੰਡ 'ਚ ਨਹੀਂ ਸਾਨੂੰ ਕਿਸੇ ਬੰਦੇ ਨੂੰ ਆਖਿਆ ਗਿਆ ਵੀ ਵੱਟ ਬਈ ਇਹਨਾਂ ਤੋਂ ਸਾਡੇ ਨਾਲ ਮਿਣ ਕੇ ਪਾ ਲਓ ਜਾਂ ਕੁਛ ਆ। ਵੀ ਇਹੋ ਜਿਹਾ ਤਾਂ ਰੌਲਾ ਨਹੀਂ ਯਾਰ ਸਾਡੇ ਤੇ ਤਾਂ। ਬਈ ਉਹ ਆਏ ਆਏ ਬਈ ਉਹਨਾਂ ਨੇ ਜਿਵੇਂ ਆਪਦਾ ਜ਼ੋਰ ਵਿਖਾਉਣਾ ਹੁੰਦਾ ਬਈ ਯਾਰ ਇਹ ਹਾਂ ਮਾਰਨਾ।
ਦੇ ਵਿੱਚ ਵੱਟ ਪਾ ਕੇ ਗਏ।
ਕਰਨ ਦੀ ਕੋਸ਼ਿਸ਼
ਕਬਜ਼ਾ ਕਰਨ ਦੀ ਬਈ ਕਰ ਉਹ ਤੇ ਮਿੱਟੀ ਆ ਕੇ ਆਈ ਇੱਥੋਂ ਤੇ ਕਰਵਾਟਾਂ ਕਿ ਤੁਸੀਂ ਕਢਾਉਣੀ ਤਾਂ ਕਢਾ ਲਿਓ ਜੋ।
ਕਬਜ਼ਾ ਹੀ ਹਾਂ, ਧੱਕੇ ਨੇ ਹਾਂ ਪਾ ਗਏ,
ਤਕਰੀਬਨ ਪਹਿਲਾਂ ਝੋਨਾ ਲੱਗਿਆ
ਹਾਂ,
ਅੱਜ ਵੱਟ ਪਾ ਗਏ ਉਹ।
ਹੋਇਆ ਵਾ ਉੱਥੇ।
ਪਹਿ- ਪਹਿਲਾਂ ਵੀ ਕੋਈ ਤੁਹਾਡਾ ਕੋਈ ਬੈਠ ਕੇ ਕੋਈ
ਨਹੀਂ, ਪਹਿਲਾਂ
ਕੋਈ ਪਹਿਲਾਂ ਕੋਈ
ਗੱਲਬਾਤ ਹੋਈ?
ਕੋਈ
ਵੈਰ ਵਿਰੋਧ ਨਹੀਂ ਜੀ। ਉਹਨਾਂ ਦੇ ਕੋਈ ਰਿਸ਼ਤੇਦਾਰ ਆ ਜੀ, ਉਹਨਾਂ ਨੇ ਤਾਂ ਐ ਸੋਚਿਆ ਬਈ ਸਾਨੂੰ ਪਤਾ ਨਹੀਂ ਕੀ ਹੋ ਜਾਊਗਾ ਜੇ ਅਸੀਂ ਨਾ ਪਿੱਛੇ ਰਹਿ ਗਏ। ਅਸੀਂ ਆਖਿਆ ਬਈ ਅਸੀਂ ਉਹੋ ਜਿਹੇ ਬੰਦੇ ਨਹੀਂ ਲੜਾਈ ਵਾਲੇ, ਬਈ ਜੇ ਕੋਈ ਵੱਟ ਪਾਉਣੀ ਹੈ ਨਾ ਲੜ ਕੇ ਨਾ ਪਾਓ ਤੇ ਊਂ ਮਿਣ ਕੇ ਪਾ ਲਓ। ਠੀਕ ਆ,
ਤਕਰੀਬਨ ਉਸ ਤੋਂ ਪਹਿਲਾਂ ਆਪਣਾ ਝੋਨਾ ਲੱਗਿਆ ਹੋਇਆ ਸੀਗਾ।
ਹੁਣ ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਸਾਨੂੰ ਇਨਸਾਫ ਮਿਲੇ ਬਈ। ਇੱਕ ਵਾਰੀ ਸੱਚ ਅੱਗੇ ਵੀ ਬਈ ਝਗੜਾ ਹੋਇਆ, ਠੀਕ ਆ ਨਾ, ਉਹਦੇ ਵੀ ਸਾਡਾ ਕੁਛ ਨਹੀਂ ਵੱਟਿਆ ਗਿਆ।
ਉੱਥੇ ਵੀ ਮੈਡਮ ਗਈ ਆ।
ਨਾਲੇ ਇੱਥੇ ਨਾ ਸਾਡੇ ਸ਼ੋਰ ਦੇ ਆਪਰੇਸ਼ਨ ਹੋਇਆ, ਸਟੰਟ ਪਏ ਹੋਏ ਆ, ਉਹਦੇ ਵਰਮਾ ਮਾਰ ਗਏ। ਅਸੀਂ ਨਾ ਲੜਾਈ ਮਾਰਿਆ ਨੇ ਫੇਰ ਅਸੀਂ ਉੱਥੇ ਹੀ ਕੰਮ ਚ ਕੋਈ ਅਸੀਂ ਆਖਿਆ ਯਾਰ ਲੜਾਈ ਵਧੂ, ਗਵਾਂਢ ਮੱਥਾ ਤੇ ਵਿੱਚ ਮੈਡਮ ਸੀ, ਅਸੀਂ ਆਖਿਆ ਐਵੇਂ ਵੈਰ ਪੈ
ਅਸੀਂ ਕੋਈ ਪਰਚਾ ਨਹੀਂ ਕਰਾਇਆ। ਇਹ ਮੈਡਮ ਨੇ ਉੱਤੇ ਕਰਾਇਆ।
ਉਹ ਉਦੋਂ ਰਾਜੀਨਾਮਾ ਹੋਇਆ ਸੀ ਤੁਹਾਡਾ?
ਜੂਗੀ। ਕੋਈ ਨਹੀਂ ਰਾਜੀਨਾਮਾ ਨਹੀਂ ਹੋਇਆ ਬਈ, ਕੋਈ ਰਾਜੀਨਾਮਾ ਨਹੀਂ ਹੋਇਆ
ਕੋਈ
ਅਸੀਂ ਕੋਈ
ਨਾ, ਕੋਈ ਕਾਰਵਾਈ ਹੋਈ ਨਹੀਂ ਬਈ।
ਕਾਰਵਾਈ ਕੀਤੀ ਨਹੀਂ।
ਤੁਸੀਂ ਕਾਰਵਾਈ ਕੀਤੀ ਨਹੀਂ?
ਅਸੀਂ ਸਾਰੀ ਕਾਰਵਾਈ ਕੀਤੀ, ਸਾਡੇ ਤਾਂ ਇੱਥੇ ਕੋਈ ਬਿਆਨ ਹੀ ਨਹੀਂ ਲੈਣਾ ਆਇਆ ਬਈ।
ਇੱਥੇ ਦੋ ਦਿਨ ਰਹਿ ਕੇ ਗਏ ਆ।
ਨਹੀਂ ਨਹੀਂ, ਉਦੋਂ ਤੁਸੀਂ ਗੱਲ ਕਰਦੇ ਹੋ ਵੀ ਤੁਸੀਂ ਆਪ ਚੁੱਪ ਕਰ ਗਏ, ਤੁਸੀਂ ਆਪਦੇ ਵੱਲੋਂ ਕੋਈ ਕਾਰਵਾਈ ਨਹੀਂ ਕਰਵਾਈ?
ਨਹੀਂ, ਕੋਈ ਨਹੀਂ ਕਰਵਾਇਆ।
ਬਈ। ਦੋ ਦਿਨ ਜਦੋਂ ਨਹੀਂ ਅਸੀਂ ਸੋਚਿਆ ਬਈ ਕਾਹਨੂੰ ਮੈਡਮ ਵਿੱਚ ਆ ਬਈ ਇੰਚਾਰਜ ਆਪਣੀ, ਕਾਹਨੂੰ ਅਸੀਂ ਪੰਗਾ ਲੈਣਾ, ਅਸੀਂ ਛੋਟੇ ਲੈਵਲ ਦੇ ਬੰਦੇ ਜੀ, ਕਾਹਨੂੰ ਪੰਗਾ ਲੈਣਾ ਜੀ। ਤੇ ਉਹ ਤਾਂ ਇਹਨਾਂ ਨੇ ਤਾਂ ਬਈ ਉਹਨਾਂ ਨੂੰ ਐ ਹੋ ਗਿਆ ਬਈ ਇਹਨਾਂ ਨੇ ਕੀ ਕਰਨਾ ਜੀ, ਉਹ ਤਾਂ ਸਮਝ ਲਓ ਬਈ ਜਮਾ ਕੰਮ ਐਂਡ ਹੀ ਕਰਤਾ ਜੀ। ਬਈ ਅੱਜ ਪੈਂਤੀ ਜਾਣੇ ਚਾਲੀ ਜਾਣੇ ਸੀ, ਅੱਜ ਤਾਂ ਉਹ ਤਾਂ ਕੁਦਰਤੀ ਬਈ ਬਚ ਗਏ। ਉਹ ਤਾਂ ਸਾਨੂੰ ਮੰਨ ਕੇ ਮਾਰਨ ਵਾਲੇ ਸੀ।
ਮਾਰਨ
ਉਹ ਸਾਡਾ ਸ਼ੋਰ ਦੀ ਉਹ ਵੀਡੀਓ ਨਾ ਵਿੱਚ ਨਹੀਂ ਆਈ, ਮੁੰਡੇ ਨੇ ਮਗਰੋਂ ਬਣਾਈਆਂ। ਉਹ ਤਾਂ ਕੱਦੂ ਚੋਂ ਚੱਕ ਕੇ ਲਿਆਂਦਾ, ਉਹ ਤਾਂ ਬਾਅਦ ਦੀਆਂ ਵੀਡੀਆਂ ਵੀਡੀਆਂ ਉਹ ਤਾਂ ਖਤਮ ਸੀ, ਖਤਮ ਹੀ ਚੱਕ ਕੇ ਲਿਆਂਦਾ ਬਈ। ਉਹ ਤਾਂ ਮੈਂ ਪਤਾ ਨਹੀਂ ਕਿਵੇਂ ਨਿਕਲ ਗਿਆ, ਠੀਕ ਆ। ਉਦੋਂ ਨੂੰ ਬੰਦੇ ਆ ਗਏ ਪਿੰਡ ਦੇ ਬਈ, ਨਹੀਂ ਮੈਨੂੰ ਵੀ ਮਾਰ ਦੇਣਾ ਸੀ ਬਈ।
ਪੁਲਿਸ ਵੱਲੋਂ ਕੋਈ ਨਹੀਂ ਰੋਕਿਆ ਗਿਆ ਇਹਨਾਂ ਨੂੰ?
ਪੁਲਿਸ,
ਪੁਲਿਸ ਤਾਂ ਨਾਲ ਸੀ ਬਈ, ਪੁਲਿਸ ਵੱਲੋਂ ਕੁਛ ਨਹੀਂ, ਉਹ ਤਾਂ ਬਸ ਹਾਂ ਉਹਦੇ ਉਹ ਪਤਾ ਨਹੀਂ ਕੀ ਚੱਕਰ ਆ ਬਈ, ਐਂ ਤਾਂ ਕੋਈ ਕਿਤੇ ਵੇਖਿਆ ਨਹੀਂ ਬਈ ਐਡੇ ਹੋ ਗਿਆ ਬਈ ਐਂ ਪੁਲਿਸ ਆ ਕੇ ਵੱਟ ਪਵਾ ਕੇ ਜਾਵੇ ਕੋਈ ਬਈ, ਉੱਥੇ ਕੋਈ ਠੱਡਾ ਨਹੀਂ, ਕੋਈ ਕੁਛ ਨਹੀਂ ਬਈ।
ਆਮ ਆਦਮੀ ਪਾਰਟੀ ਦੇ ਬੰਦੇ।
ਸਰ, ਰਾਤ ਪਿੰਡ ਪੱਕੇ ਵਿੱਚ ਦੋ ਭਰਾਵਾਂ ਦੀ ਕੁੱਟਮਾਰ ਹੋਈ ਹੈ ਕੁਝ ਲੋਕਾਂ ਵੱਲੋਂ, ਕੀ ਮਾਮਲਾ ਸੀ ਸਾਰਾ?
ਹਾਂਜੀ, ਮੈਂ ਮੈਨੂੰ ਥੋੜ੍ਹਾ ਸ਼ਾਰਟ 'ਚ ਹੀ ਪਤਾ ਲੱਗਾ, ਉਹ ਵੀ ਪਹਿਲਾਂ ਤੁਹਾਡੇ ਤੋਂ ਪਤਾ ਲੱਗਿਆ। ਤੇ ਇਸ ਤਰ੍ਹਾਂ ਹੋਇਆ ਸੀ, ਕੋਈ ਆਪਸ ਦੇ ਵਿੱਚ ਕੋਈ ਨਿਸ਼ਾਨਦੇਹੀ ਵੱਟ ਵਗੈਰਾ ਦਾ ਸੀਗਾ ਚੱਕਰ, ਤਾਂ ਦੋਨੋਂ ਪਾਰਟੀਆਂ ਦੇ ਲੜਾਈ ਝਗੜੇ ਦਾ ਖਤਰਾ ਸੀਗਾ। ਤਾਂ ਪੁਲਿਸ ਨੇ ਆਖਿਆ ਜਿਹੜਾ ਝਗੜਨਾ ਇਹਨਾਂ ਨੇ ਆਪਣਾ ਜਿਹੜਾ ਪ੍ਰੋਸੈਸ ਪੂਰਾ ਕਰ ਲੈਣਗੇ ਉਹ ਕਰਨ, ਅਹ ਉਹਦੇ ਉਹਦੇ ਲਈ ਥੋੜ੍ਹੇ ਮੁਲਾਜ਼ਮ ਵੀ ਨਾਲ ਚਲੇ ਗਏ ਸੀ, ਪਰ ਮੁਲਾਜ਼ਮ ਘੱਟ ਹੋਣ ਕਰਕੇ, ਬੰਦੇ ਜ਼ਿਆਦਾ ਹੋਣ ਕਰਕੇ ਆਪਸ ਦੇ ਵਿੱਚ ਉਹਨਾਂ ਦਾ ਝਗੜਾ ਹੋ ਗਿਆ ਜੀ। ਮੈਨੂੰ ਪਤਾ ਲੱਗਿਆ ਸੀ ਐਡਮਿਟ ਹੈਗੇ ਕੁਛ ਬੰਦੇ। ਹੁਣ ਉਹਨਾਂ ਦੀ ਸਾਰੀ ਗੱਲਬਾਤ ਪੁੱਛ ਕੇ ਜੀ, ਸਟੇਟਮੈਂਟ ਲੈ ਕੇ, ਜੋ ਜੁਰਮ ਕੀਤਾ, ਜਿਸ ਤਰ੍ਹਾਂ ਦੀ ਇੰਜਰੀਜ਼ ਆਈਆਂ, ਹੁਣ ਕੇਸ ਰਜਿਸਟਰ ਕਰ ਦਾਂਗੇ ਜੀ ਅਸੀਂ ਉਹਨਾਂ ਤੇ।
ਸਰ, ਪੀੜਤਾ ਵੱਲੋਂ ਇਲਜ਼ਾਮ ਲਗਾਏ ਗਏ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਹਨਾਂ ਦੀ ਜਿਹੜੀ ਕੁੱਟਮਾਰ ਹੋਈ ਹੈ ਔਰ ਅ, ਜਿਹੜਾ ਕਲੇਰ ਚੌਂਕੀ ਇੰਚਾਰਜ ਉਸ ਵਕਤ ਮੌਜੂਦ ਸੀ, ਉਹਨਾਂ ਵੱਲੋਂ ਰੋਕਿਆ ਨਹੀਂ ਗਿਆ।
ਕਈ ਵਾਰ ਕੀ ਹੁੰਦਾ, ਮਤਲਬ ਜਦ ਅ, ਜ਼ਿਆਦਾ ਭੀੜ ਇਕੱਠੀ ਹੋ ਜਾਂਦੀ ਹੈ, ਪਬਲਿਕ ਜ਼ਿਆਦਾ ਹੋ ਜਾਂਦੀ ਹੈ, ਮੁਲਾਜ਼ਮ ਦੋ ਤਿੰਨ ਹੋਣ ਤਾਂ ਕਈ ਵਾਰੀ ਉਹ ਸਮਰੱਥ ਨਹੀਂ ਹੁੰਦੇਗੇ। ਤਾਂ ਇਹ ਚੈੱਕ ਕਰ ਰਹੇ ਨੇ ਵੀ ਕੀ ਕਾਰਨ ਹੋਇਆ ਜੀ। ਕੋਈ ਗੱਲ ਨਹੀਂ, ਜੇ ਕੋਈ ਕਿਸੇ ਨਾਲ ਕੋਈ ਧੱਕਾ ਮੁੱਕੀ ਕਿਸੇ ਨੇ ਕੀਤਾ ਤਾਂ ਉਹਦੇ ਅਗੇਂਸਟ ਅਸੀਂ ਐਕਸ਼ਨ ਕਰਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।